ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਭੈਣਾਂ ਵਾਸਤੇ ਲਾਹੌਰੀ ਸਟਾਈਲ ਸਲੀਪਰ ਜੀ। ਚੈੱਕ ਕਰੋ ਸਲੀਪਰ ਜੀ, ਪਾਕਿਸਤਾਨੀ ਸਟਾਈਲ ਹੈ ਜੀ, ਬਿਲਕੁਲ ਲੇਟੈਸਟ ਜੀ। ਰੇਟ ਕਿੰਨਾ ਆਊਗਾ? ਸਿਰਫ ਸਾਢੇ ਪੰਜ ਸੌ ਰੁਪਏ ਜੀ। ਪੰਜ ਸੌ ਪੰਜਾਹ ਰੁਪੀਸ ਦੇ ਵਿੱਚ ਤੁਸੀਂ ਘਰੇ ਬੈਠੇ ਜੀ ਬਹੁਤ ਸੋਹਣਾ ਸਲੀਪਰ ਜੀ ਆਰਡਰ ਕਰ ਸਕਦੇ ਹੋ। ਸਲੀਪਰ ਦੀ ਕੁਆਲਿਟੀ ਬਿਲਕੁਲ ਪਰਫੈਕਟ ਹੋਊਗੀ, ਪਿਓਰ ਹੋਊਗੀ ਜੀ। ਡਬਲ ਕੁਸ਼ਨਿੰਗ ਹੋਊਗੀ ਸਾਰੀ, ਬਿਲਕੁਲ ਸੌਫਟ ਪੈਡਿੰਗ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਅੱਗੋਂ ਫਰੰਟ ਓਪਨ ਹੋਊਗੀ ਜੀ। ਇੱਥੇ ਮੰਦਰ ਸ਼ੇਪ ਬਣਿਆ ਹੋਊਗਾ ਤੇ ਉੱਪਰ ਜਰੀ ਦਾ ਵਰਕ ਕੀਤਾ ਹੋਊਗਾ। ਕਲਰ ਇਹਦੇ 'ਚ ਫਿਲਹਾਲ ਮਸਟਰਡ ਹੈ। ਇਹਦੇ 'ਚ ਜਿਹੜੇ ਸਾਈਜ਼ ਨੇ ਜੀ, ਛੱਤੀ ਤੋਂ ਲੈ ਕੇ ਚਾਲੀ ਸਾਈਜ਼ ਤੱਕ ਦੇ ਨੇ ਜੀ। ਇਕਤਾਲੀ, ਬਤਾਲੀ ਜਿਨ੍ਹਾਂ ਨੂੰ ਨਾਰਮਲ ਫੁੱਟਵੀਅਰ ਸਾਈਜ਼ ਆਉਂਦਾ, ਉਹਨਾਂ ਭੈਣਾਂ ਨੂੰ ਵੀ ਇਹ ਮਿਲ ਜੂਗਾ। ਬਾਕੀ ਦੇਖ ਸਕਦੇ ਹੋ ਜੀ, ਸਲੀਪਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਆਊਟਲੁੱਕ ਚੈੱਕ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਘਰੇ ਬੈਠੇ ਆਰਡਰ ਕਰਨਾ ਤਾਂ ਜੀ ਸਾਨੂੰ ਕੰਟੈਕਟ ਕਰੋ ਸਾਡੇ ਸਕਰੀਨ ਤੇ ਦਿੱਤੇ ਨੰਬਰਾਂ ਤੇ ਜੀ, ਨੱਬੇ ਦੋ ਇਕੱਤੀ ਅਠਾਹਠ ਨੌਂ ਸੌ ਵੀਹ। ਬਾਕੀ ਸਟੋਰ ਵਿਜ਼ਿਟ ਕਰ ਸਕਦੇ ਹੋ ਤੁਸੀਂ, Radhe punjabi jutti, ਨੇੜੇ ਕ੍ਰਿਸ਼ਨਾ ਮੰਦਿਰ, ਮੇਨ ਬਾਜ਼ਾਰ, ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ। ਚੈੱਕ ਕਰੋ ਜੀ ਫਿਰ, ਪਾਕਿਸਤਾਨੀ ਹੈ ਜੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇਹਦੇ 'ਚ ਹੁਣ ਆਪਾਂ ਅੱਠ ਦਸ ਆਰਟੀਕਲ ਹੋਰ ਤਿਆਰ ਕਰਾ ਰਹੇ ਹਾਂ। ਫਿਲਹਾਲ ਆਪਾਂ ਦੇਖਾਂਗੇ ਇਹਦੀ ਜੇ ਡਿਮਾਂਡ ਵਧੀਆ ਰਹੀ, ਆਪਾਂ ਇੱਧਰ ਹੋਰ ਸੋਹਣੇ ਸੋਹਣੇ ਚੱਕਵੇਂ ਚੱਕਵੇਂ ਆਰਟੀਕਲ ਲੈ ਕੇ ਆਉਂਦੇ ਰਹਾਂਗੇ। ਤੇ ਪੇਜ ਨੂੰ ਕਰ ਲਓ ਵੱਧ ਤੋਂ ਵੱਧ ਫੋਲੋ। ਧੰਨਵਾਦ।